ਹਾਂਜੀ ਸਰ, ਆਪਣਾ ਪਹਿਲਾਂ ਨਾਮ ਦੱਸਿਓ।
ਮੈਂ ਹਰਜਿੰਦਰ ਕੁਮਾਰ ਮਾਹਲਾ, ਪੰਜਾਬ ਪ੍ਰਧਾਨ, ਆਲ ਇੰਡੀਆ ਸਾਂਸ ਮਾਲ ਸਾਂਸੀ ਸਮਾਜ। ਮੈਂ ਕਪੂਰਥਲੇ ਤੋਂ ਆਇਆ। ਮੈਂ ਅੱਜ ਦਾ ਇਹ ਖੁਸ਼ੀਆਂ ਦਾ ਫੰਕਸ਼ਨ ਦੇਖ ਕੇ ਬਹੁਤ ਹੀ ਖੁਸ਼ ਹੋ ਰਿਹਾ। ਤਾਂ ਪ੍ਰਮਾਤਮਾ ਅੱਗੇ, ਪਰਮ ਪਿਤਾ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਕਿ ਭਾਈ ਕਨ੍ਹਈਆ ਏਡ ਯੂਕੇ ਵਾਲਿਆਂ ਨੂੰ ਹੋਰ ਤਾਕਤ ਬਖਸ਼ਿਸ਼ ਕਰੇ, ਤਾਂ ਕਿ ਇਸ ਧੀਆਂ ਦੇ ਆਨੰਦ ਕਾਰਜ ਨੂੰ ਹੋਰ ਵੀ ਵਧੀਆ, ਹੋਰ ਵੀ ਜੋਸ਼ੋ ਖਰੋਸ਼ ਨਾਲ ਸਿਰੇ ਚਾੜ੍ਹ ਸਕਣ। ਮੈਂ ਇਸ ਪ੍ਰੋਗਰਾਮ ਵਿੱਚ ਸਮਾਜਿਕ ਤੌਰ ਤੇ ਦੂਸਰੀ ਵਾਰੀ ਮੈਨੂੰ ਸ਼ਿਰਕਤ ਕਰਨ ਦਾ ਮੌਕਾ ਮਿਲਿਆ। ਸੋ ਮੈਂ ਭਾਈ ਕਨ੍ਹਈਆ ਏਡ ਯੂਕੇ ਦੀ ਪੂਰੀ ਟੀਮ ਤੇ ਪੂਰੇ ਨਗਰ ਨਿਵਾਸੀ ਭਾਗੋਵਾਲ ਵਾਲਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਇਹਨਾਂ ਨੂੰ ਹੋਰ ਤੰਦਰੁਸਤੀ ਬਖਸ਼, ਇਹਨਾਂ ਨੂੰ ਹੋਰ ਹਿੰਮਤ ਬਖਸ਼, ਤਾਂ ਕਿ ਇਸ ਸਮਾਜ ਦੇ ਬੰਦੇ, ਇਸ ਨਗਰ ਦੇ ਬੰਦੇ ਸਮਾਜ ਭਲਾਈ ਕੰਮਾਂ ਵਿੱਚ ਹੋਰ ਵੀ ਵੱਧ ਧਰ ਕੇ ਆਪਣਾ ਯੋਗਦਾਨ ਪਾ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ ਜੀ, ਪਹਿਲਾਂ ਤੇ ਆਪਣਾ ਨਾਮ ਦੱਸਿਓ।
ਵੀਰ ਜੀ, ਨਾਮ ਮੇਰਾ ਜਸਪਾਲ ਸਿੰਘ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਭਾਗੋਵਾਲ ਆਪਣਾ, ਭਾਈ ਕਨ੍ਹਈਆ ਜੀ ਯੂਕੇ ਐਡ ਵਾਲਿਆਂ ਦੇ ਨਾਲ ਸੰਬੰਧ, ਜਿਹੜੇ ਤੇਰਾਂ ਤੇਰਾਂ ਧੀਆਂ ਦੇ ਉੱਥੇ ਵਿਆਹ ਕਾਰਜ ਹੋ ਰਹੇ ਨੇ। ਮਤਲਬ ਤੇਰਾਂ ਪਿੰਡਾਂ ਤੋਂ ਸੰਗਤ ਜਿਹੜੀ ਆ- ਆਈ ਹੈ। ਪਿੰਡ ਭਾਗੋਵਾਲ ਵਿੱਚ ਹਰ ਸਾਲ ਦੇ ਸਾਲ ਮਤਲਬ ਇਹ ਵਿਆਹ ਕਰਵਾਏ ਜਾਂਦੇ ਨੇ।
ਤੇ ਸਰ, ਇਹਦੇ ਵਿੱਚ ਕੀ ਹਰ ਸਾਲ ਕਰਾਉਂਦੇ ਹੋ ਕਿ ਉਹ ਮੱਕੀ ਜਿੱਦਾਂ ਮਹੀਨੇ ਬਾਅਦ ਜਾਂ
ਨਹੀਂ ਨਹੀਂ ਵੀ, ਇਹ ਸਾਲ ਸਾਲ, ਹਰ ਸਾਲ ਦੇ ਸਾਲ।
ਤੇ ਆਪਣੇ ਪਿੰਡ ਦੇ ਹੁੰਦੇ ਕਿ ਜਿੱਥੋਂ ਮਰਜ਼ੀ ਵੀ?
ਨਹੀਂ ਨਹੀਂ ਨਹੀਂ, ਸਿਰਫ ਲਾਂਭੋ ਜਿਹੜੇ ਮਰਜ਼ੀ ਜ਼ਿਲ੍ਹੇ 'ਚੋਂ ਆ ਜਾਣ।
ਤੇ ਇਹ ਕਿੱਦਾਂ ਜਾਂ ਕਿਹਨੂੰ ਮਿਲਣਾ ਪੈਂਦਾ ਜਿਹੜੇ ਤੁਸੀਂ ਵਿਆਹ ਕਰਾਉਂਦੇ ਹੋ?
ਵੀਰ ਜੀ, ਇਹ ਸਾਡੇ ਪਿੰਡ ਦੇ ਜਿਹੜੇ ਮੁੰਡੇ ਸੁਸਾਇਟੀ ਵਿੱਚ ਲੱਗੇ, ਉਹਨਾਂ ਮਲੂਕ ਸਿੰਘ, ਭਾਈ ਮਲੂਕ ਸਿੰਘ, ਉਹਨਾਂ ਦੇ ਨਾਲ ਸੰਪਰਕ ਕਰੋ ਤੇ ਜਦੋਂ ਮਰਜ਼ੀ ਲਿਖਾਓ। ਹਰ ਸਾਲ ਦੇ ਸਾਲ ਇਹ ਵਿਆਹ ਜਿਹੜੇ ਕੀਤੇ ਜਾਂਦੇ ਹਨ।
ਤੇ ਵਿਆਹ ਦੇ ਵਿੱਚ ਕੀ ਕੀ ਪ੍ਰੋਵਾਈਡ ਕਰਦੇ ਹੋ ਤੁਸੀਂ?
ਵੀਰ ਜੀ, ਅੱਜ ਮਤਲਬ ਏ ਤੋਂ ਜ਼ੈਡ, ਜਿੱਦਾਂ ਇੱਕ ਆਮ ਵਿਆਹ ਦੇ ਵਿੱਚ ਸਾਰਾ ਪਰਿਵਾਰ ਦਿੰਦਾ ਨਾ ਚੀਜ਼ਾਂ, ਸਮਾਨ ਦੇਈਦਾ ਵਾ, ਸਾਰਾ ਸਿਸਟਮ ਮਤਲਬ ਹੁੰਦਾ ਵਾ। ਪ੍ਰਸਾਦੇ ਪਾਣੀ ਦਾ, ਚਾਹ ਪਾਣੀ ਦਾ ਪੂਰਾ ਪ੍ਰਬੰਧ ਹੁੰਦਾ ਵਾ।
ਸਰ, ਆਪਣਾ ਪਹਿਲਾਂ ਨਾਮ ਦੱਸਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਮਲੂਕ ਸਿੰਘ।
ਸਰ, ਕਿੰਨਾ ਚਿਰ ਹੋ ਗਿਆ ਇਹ ਉਪਰਾਲਾ ਕਰਦਿਆਂ ਤੁਹਾਨੂੰ?
ਅਸੀਂ ਜੀ ਦੋ ਹਜ਼ਾਰ ਸਤਾਰਾਂ ਤੋਂ ਇਹ ਉਪਰਾਲਾ ਕਰ ਰਹੇ ਹਾਂ ਜੀ।
ਹਾਂਜੀ।
ਤੇ ਅੱਜ ਤੱਕ ਜੋ ਸੱਤ ਸੱਠ ਸੱਤਰ ਜਿਹੜੇ ਭੈਣਾਂ ਦੇ ਆਨੰਦ ਕਾਰਜ ਕੀਤੇ ਆ, ਦੋ ਸੌ ਤੋਂ ਉੱਪਰ ਭੈਣਾਂ ਛੁਡਾ ਕੇ ਲਿਆਂਦੀਆਂ ਹੋਈਆਂ ਤੇ ਪੰਦਰਾਂ ਧੀਆਂ ਦੀਆਂ ਡੈੱਡ ਬੋਡੀਆਂ, ਵੀਰਾਂ ਦੀਆਂ ਡੈੱਡ ਬੋਡੀਆਂ ਲਿਆਂਦੀਆਂ, ਜੋ ਮਹਾਰਾਜ ਦਾ ਸਰੂਪ ਦੋਹਾ ਕਤਰ ਜੇਲ੍ਹ 'ਚ, ਉਹ ਵੀ ਲੈ ਕੇ ਆਏ ਆ ਜੀ ਇਹ ਸੰਗਤ ਦੇ ਸਹਿਯੋਗ ਦੇ ਨਾਲ। ਜੋ ਸਰਕਾਰਾਂ ਨੇ ਪੂਰਾ ਜ਼ੋਰ ਲਾ ਲਿਆ ਸੀ, ਸ਼੍ਰੋਮਣੀ ਕਮੇਟੀ ਨੇ ਵੀ ਪੂਰਾ ਜ਼ੋਰ ਲਾ ਲਿਆ, ਇਹਨਾਂ ਦੀ ਕੋਈ ਵਾਹ ਪੇਸ਼ ਨਹੀਂ ਗਈ। ਜਿਸ ਦਿਨ ਮੈਂ ਇੱਕ ਵੀਡੀਓ ਪਾਈ ਤੇ ਮੈਨੂੰ ਕਾਫੀ ਉਸ ਟਾਈਮ ਧਮਕੀਆਂ ਵਗੈਰਾ ਵੀ ਮਿਲੀਆਂ ਸੋਸ਼ਲ ਮੀਡੀਆ ਤੋਂ ਤੇ ਤੂੰ ਇਹ ਜਿਹੜੀ ਵੀਡੀਓ ਡਿਲੀਟ ਕਰ। ਪਤਾ ਗੁਰੂ ਦਾ ਇੱਕ ਸਿੱਖ ਹੋ ਕੇ ਮੈਂ ਡਰਿਆ ਨਹੀਂ ਤੇ ਅੱਜ ਉਸ ਗੁਰੂ ਨੇ ਕਿਰਪਾ ਕੀਤੀ, ਸਾਰੀ ਸੰਗਤ ਦੀ ਬਦੌਲਤ ਜੋ ਪੰਦਰਾਂ ਧੀਆਂ ਦੇ ਆਨੰਦ ਕਾਰਜ ਕੀਤੇ ਜਾ ਰਹੇ ਆ ਪਿੰਡ ਭਾਗੋਵਾਲ। ਭਾਈ ਕਨ੍ਹਈਆ ਏਡ ਯੂਕੇ ਦੇ ਜਿੰਨੇ ਵੀ ਮੈਂਬਰ, ਜਿੰਨੀ ਵੀ ਸੰਗਤ ਜੁੜੀ ਹੋਈ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੋ ਇਹ ਸਾਥ ਦਿੰਦੇ ਆ ਜੀ।